ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਜਹਾਂਗੀਰ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ, ਵੇਰਕੇ ਦੇ ਲਾਗੇ ਜਿਹੜਾ ਵੀਰ ਜੀ ਹੁਣਾਂ ਦਾ ਪਿੰਡ ਆ, ਤੇ ਸ਼ੇਰੇ ਭਾਈ ਹੁਣਾਂ ਕੋਲ ਆਪਾਂ ਪਹੁੰਚੇ ਆ ਤੇ ਕਾਫੀ ਦਿਨਾਂ ਬਾਅਦ ਅੱਜ ਆਪਾਂ ਵੀਰ ਕੋਲ ਆਏ ਆ ਤੇ ਗੱਲਬਾਤ ਹੁਣ ਆਪਾਂ ਵੀਰ ਜੀ ਹੁਣਾਂ ਨਾਲ ਕਰਦੇ ਹਾਂ ਤੇ ਪੁੱਛਦੇ ਹਾਂ ਸਾਰੀ ਡਿਟੇਲ। ਬਾਕੀ ਸ਼ੇਰੇ ਭਾਜੀ ਹੁਣੀ ਅੱਜ ਆਪ ਘਰੇ ਨਹੀਂ ਆ, ਆਪਾਂ ਉਹਨਾਂ ਦੇ ਬੇਟੇ ਨਾਲ ਹੀ ਗੱਲਬਾਤ ਕਰਾਂਗੇ। ਦੋ ਗਾਵਾਂ ਤੇ ਇੱਕ ਕਹਿੰਦੇ ਇੱਕ ਬੱਕਰੀ ਹੈਗੀ, ਉਹ ਵੀ ਦੇ ਦੇਣੀ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾ, ਠੀਕ ਠਾਕ ਜੀ?
ਹਾਂਜੀ ਹਾਂਜੀ ਵੀਰ ਜੀ, ਠੀਕ ਠਾਕ, ਤੁਸੀਂ ਸੁਣਾਓ?
ਵਧੀਆ ਜੇ। ਤੇ ਭਾਜੀ ਘਰੇ ਨਹੀਂ ਹੈਗੇ ਫਿਰ ਅੱਜ?
ਹਾਂਜੀ ਹਾਂਜੀ, ਉਹ ਕੰਮ ਪੈ ਗਿਆ ਸੀ ਕਿਤੇ, ਉਹ ਗਏ।
ਅੱਛਾ, ਉਹ ਚਲ ਗਏ ਆ ਫਿਰ।
ਹਾਂਜੀ।
ਤੇ ਦੋ ਹੀ ਗਾਵਾਂ ਅੱਜ ਆਪਣੇ ਕੋਲ ਨਾ, ਇੱਕ ਸੂਈ ਆ ਤੇ ਇੱਕ ਗੱਭਣ ਆ।
ਹਾਂਜੀ ਹਾਂਜੀ, ਦੋ ਹੀ ਆ। ਹਾਂਜੀ, ਆਹ ਗੱਭਣ ਆ ਤੇ ਆਹ ਸੂਈ।
ਚਲੋ ਨਾਮ ਇੱਕ ਵਾਰੀ ਦੱਸ ਦਈਏ ਆਪਾਂ।
ਨਾਂ ਦੇ ਪਾਪਾ ਦਾ ਸ਼ੇਰਾ ਹੀ ਚੱਲਦਾ ਪਿੰਡ 'ਚ।
ਠੀਕ ਆ।
ਹਾਂਜੀ, ਤੇ ਪਿੰਡ ਜਹਾਂਗੀਰ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ।
ਤੇ ਐਡਰੈਸ? ਹਾਂਜੀ, ਠੀਕ ਹੈ।
ਹਾਂਜੀ
ਜਿਹੜਾ ਵਾ ਬਟਾਲੇ ਵਾਲਾ ਮੇਨ ਹਾਈਵੇ ਜਿਹੜਾ ਪਠਾਨਕੋਟ ਨੂੰ ਜਾਂਦਾ, ਉਹ ਰੋਡ ਦੇ ਉੱਪਰ ਹੀ ਆ ਨਾ?
ਹਾਂਜੀ ਹਾਂਜੀ ਹਾਂਜੀ, ਉਹਦੇ ਉੱਪਰ।
ਉਹ ਤੋਂ ਕੋਈ ਕਿਲੋਮੀਟਰ ਸਾਈਡ ਤੇ ਹੋਣਾ।
ਹਾਂਜੀ ਹਾਂਜੀ, ਸਾਈਡ ਤੇ ਪਿੰਡ।
ਤੇ ਫੋਨ ਨੰਬਰ ਦੱਸ ਦਈਏ।
ਫੋਨ ਨੰਬਰ ਹੈਗਾ ਜੀ 6239777942।
ਠੀਕ ਹੈ ਜੀ। ਤੇ ਪਹਿਲਾਂ ਫਿਰ ਆਪਾਂ ਗੱਭਣ ਹੀ ਵਿਖਾ ਦਈਏ ਨਾ।
ਹਾਂਜੀ ਹਾਂਜੀ।
ਆਹ ਦੇਖ ਸਕਦੇ ਜੀ। ਕਿੰਨਾ ਕੁ ਲੈ ਜਾਊਗੀ ਟਾਈਮ ਜੀ?
ਇਹ ਟਾਈਮ ਵੀਰ ਜੀ ਲੈ ਜੂਗੀ 5-7 ਦਿਨ।
5-7 ਦਿਨ ਲੈ ਜਾਊਗੀ।
ਹਾਂਜੀ।
ਤੇ ਦੁੱਧ ਕਿੰਨਾ ਕੁ ਚਵਾਈ ਜਾਊਗੀ?
ਦੁੱਧ ਚਵਾਈ ਜਾਊਗੀ ਕੋਈ ਨੋਰਮਲ ਸੇਵਾ ਦੇ 14-15 ਲੀਟਰ।
ਅੱਛਾ, ਜਾਂ ਫਿਰ ਤੋਰੀਏ ਇਹਨੂੰ।
ਹਾਂਜੀ
ਬਾਕੀ ਕੋ ਆਟਾ ਪੈ ਗਿਆ ਮੂੰਹ ਤੇ ਜਿਹੜਾ, ਤਾਂ ਕਰਕੇ ਚਿੱਟਾ ਜਿਹਾ ਹੋਇਆ ਮੂੰਹ। ਬਾਕੀ ਇਹ ਟਾਈਮ ਖੜਦੀ ਆ ਸੂਣ ਚ, ਉਸ ਤਰ੍ਹਾਂ ਕੱਦ ਕਾਠ ਦੀ ਜਿਹੜੀ ਚੰਗੀ ਆ ਤੇ ਥੱਲਿਆਂ ਵੀ ਚੰਗੀ ਤਿਆਰ ਹੁੰਦੀ ਆ।
ਹਾਂਜੀ ਹਾਂਜੀ।
ਬਾਕੀ ਥਣ ਵੀ ਇਹਦੇ ਦੇਖ ਸਕਦੇ ਲਾਗੇ ਤੋਂ, ਥਣ ਵੀ ਜਿਹੜਾ ਚੰਗਾ ਲੱਗਾ। ਤੇ ਕੀ ਰੱਖਣਾ ਵੀਰ ਜੀ ਇਹਦਾ ਮੁੱਲ ਫਿਰ?
ਮੁੱਲ ਆ ਤੁਸੀਂ ਦੱਸ ਦਿਓ ਫਿਰ, ਕਿਹੜੀ ਗੱਲ ਹੈ।
ਜਾਇਜ਼ ਜਿਹਾ ਕਰ ਦਈਏ ਫਿਰ।
ਮੁੱਲ ਮੈਂ ਤਾਂ ਨਾ ਕਰਦੀ ਇਹਦਾ 35-36 ਹਜ਼ਾਰ।
ਨਹੀਂ, ਜੈਸ ਨੋ ਕਿੰਨੇ ਦੀ ਦੇਣੀ ਹੈ?
ਜੈਸ ਨੂੰ ਹਰਪ੍ਰੀਤ ਜੀ 34,000 ਚ ਮਾਣ ਤਾਣ ਕਰਦਾ।
ਕਿੰਨਾ?
2000 ਹੀ ਕਰ ਦਾਂਗੇ।
ਅੱਛਾ, 32,000 ਦੀ ਜਿਹੜੀ ਜੈਸ ਨੋ ਹੀ ਕਰ ਦੋਗੇ।
ਹਾਂਜੀ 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 ਹਾਂਜੀ, ਉਹ ਕਰ ਦਾਂਗੇ, ਕੋਈ ਗੱਲ ਨਹੀਂ।
ਬਾਕੀ ਚਲੋ ਵਿੱਚੋਂ ਛੋਟ ਛਾਟ ਕਰ ਦੋਗੇ ਹੋਰ। ਠੀਕ ਹੈ ਜੀ।
ਹਾਂਜੀ
ਤੇ ਹੁਣ ਇੱਕ ਆ ਪਹਿਲਾ ਸੂਆ ਹੀ ਸੂਈ ਜਾਪਦੀ ਆ।
ਹਾਂਜੀ ਹਾਂਜੀ, ਇਹ ਪਹਿਲਣ ਹੈ ਵੀਰ ਜੀ।
ਆਹ ਥਣ ਦੇਖ ਸਕਦੇ ਇਹਦੇ ਵੀ। ਕਿੰਨੇ ਦਿਨ ਹੋਏ ਵੀਰ ਜੀ ਇਹਨੂੰ ਸੂਈ ਨੂੰ?
ਇਹਨੂੰ ਸੂਈ ਨੂੰ ਕੋਈ ਵੀਰ ਜੀ 9-10 ਦਿਨ ਹੋ ਗਏ ਜੇ, ਉਹ ਵੱਛੀ ਵੱਜੀ ਜੇ ਬਾਹਰ।
ਅੱਛਾ, ਆਹ ਵੱਛੀ ਆ।
ਹਾਂਜੀ ਹਾਂਜੀ।
ਤੇ ਕਿੰਨਾ ਵੀਰ ਜੀ ਦੁੱਧ ਤਿਆਰ ਜੇ ਇਹਦੇ ਕੋਲ?
ਦੁੱਧ ਵੀਰ ਜੀ ਇਹ 9-10 ਲੀਟਰ, 9 ਲੀਟਰ ਕੋਈ ਵੀਰ ਭਰਾ ਮਿਣ ਕੇ ਲੈ ਜੇ ਘਰੋਂ।
ਅੱਛਾ, 9 ਲੀਟਰ ਜਿਹੜਾ ਹੈਗਾ ਪੱਕਾ ਦੁੱਧ?
ਹਾਂਜੀ ਹਾਂਜੀ, ਪੱਕਾ, ਵੱਛੀ ਨੂੰ ਛੱਡ ਕੇ।
ਠੀਕ ਹੈ।
ਹਾਂਜੀ।
ਕਿੰਨਾ ਕੁ ਚਵਾਈ ਜਾਊਗੀ ਦੁੱਧ ਦੇ?
ਦੁੱਧ ਚਵਾਈ ਜਾਊਗੀ ਵੀਰ ਜੀ ਇਹ ਵੀ ਕੋਈ 10-11 ਲੀਟਰ।
ਲਿਆਓ ਫਿਰ ਤੋਰ ਦਈਏ ਇਹਨੂੰ।
ਠੰਡੀ ਬਹੁਤ ਆ, ਡਰਦੀ ਇਦਾਂ ਮਾੜੀ ਜਿਹੀ ਕੈਮਰੇ ਤੋਂ।
ਠੀਕ ਹੈ।
ਹਾਂਜੀ, ਇਦਾਂ ਨਿਆਣੇ ਤੋਂ ਬਿਨਾਂ ਮਿਲਦੀ ਏ।
ਠੀਕ ਹੈ ਜੀ।
ਹਾਂਜੀ।
ਬਾਕੀ ਰੱਸੀ ਤੋਂ ਬਿਨਾਂ ਹੀ ਕਹਿੰਦੇ ਚਵਾਈ ਕਰੀਦੀ ਆ। ਹੌਲੀ ਹੌਲੀ ਲੈ ਜਾ ਵੀਰ ਜੀ, ਉਹਦੇ ਨਾਲ ਥੋੜਾ ਡਰਦੀ ਆ ਸਾਡੇ ਕੋਲੋਂ। ਬਾਕੀ ਪਹਿਲਾਂ ਨਾ ਵੈੜਾ ਅਕਸਰ ਹੀ ਕਈ ਵਾਰੀ ਬਾਹਰਲੇ ਬੰਦੇ ਤੋਂ ਡਰ ਜਾਂਦੀ ਆ। ਕੰਪੈਕਟ ਜਿਹੇ ਹਵਾਨੇ ਦੀ ਆ। ਦੁੱਧ 9 ਲੀਟਰ ਹੁਣ ਜਿਹੜਾ ਕਹਿੰਦੇ ਕਿ ਮੌਕੇ ਤੇ ਹੈਗਾ, ਕੋਈ 10-11 ਲੀਟਰ ਜਿਹੜਾ ਕਹਿੰਦੇ ਕਿ ਚਵਾਈ ਜਾਊਗੀ। ਤੇ ਇਹ ਕਿੰਨੇ ਦੀ ਦੇ ਦਈਏ ਵੀਰ ਜੀ ਫਿਰ ਆਪਾਂ?
ਇਹਦਾ ਮੁੱਲ ਵੀਰ ਜੀ 34,000 ਕਰਦੇ ਆ।
ਅੱਛਾ, ਤੇ
ਇਹ ਵੀ ਐਸ ਨੂੰ 32,000 ਦੀ ਦੇ ਦਾਂਗੇ।
32,000 ਦੀ ਦੇ ਦੋਗੇ?
ਹਾਂਜੀ।
ਅੱਛਾ, 32 ਦੀ ਕੋਈ ਭਾਵੇਂ ਆਹ ਲੈ ਜੇ ਤੇ ਭਾਵੇਂ ਕੋਈ ਉਹ ਲੈ ਜੇ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਜੇ ਕੋਈ ਵੀਰ ਭਰਾ ਜੋੜਾ ਪਾਲੂਗਾ ਤੇ ਮਾਣ ਤਾਣ ਹੋਰ ਕਰ ਦਾਂਗੇ।
ਹਾਂਜੀ, ਕਿੰਨਾ ਕਰ ਦੋਗੇ? 62 ਦਾ ਦੇ ਦੋਗੇ ਜੋੜਾ ਹੀ?
ਹਾਂਜੀ, 62 ਦਾ ਕਰ ਦਾਂਗੇ।
ਠੀਕ ਹੈ ਜੀ, 62,000 ਦਾ ਜੋੜਾ ਹੀ ਕਹਿੰਦੇ ਦੇ ਦਿਆਂਗੇ।
ਹਾਂਜੀ।
ਬਾਕੀ ਕੋਈ ਵੀਰ ਆਪਣੀ ਤਸੱਲੀ ਕਰਕੇ ਆਪਣੀ ਸਮਝ ਨਾਲ ਵੇਖ ਕੇ ਖੜੇ। ਬੱਕਰੀ ਇੱਕ ਭਾਜੀ ਹੁਣੀ ਕਹਿੰਦੇ ਸੀ ਉਹ ਵੀ ਵਿਖਾ ਦਈਏ।
ਹਾਂਜੀ ਹਾਂਜੀ, ਬੱਕਰੀ ਵੀ ਹੈਗੀ।
ਬਾਕੀ ਆਹ ਬੱਕਰੀ ਸੀ ਇੱਕ, ਇਹ ਵੀ ਘਰੇ ਉਤਰਾ ਰੱਖੀ ਸੀ। ਦੱਸੀਏ ਇਹਦੇ ਬਾਰੇ ਵੀ?
ਇਹਦੇ ਬਾਰੇ ਵਿੱਚ ਪਤਾ ਨਹੀਂ ਪਾਪਾ ਨੂੰ।
ਅੱਛਾ, ਚਲੋ ਕੋਈ ਫੋਨ ਤੇ ਪੁੱਛ ਲੈ ਹਨਾ ਇਹਦੇ ਬਾਰੇ, ਜੋ ਵੀ ਆ ਤੁਹਾਡੇ ਸਾਹਮਣੇ ਹੀ ਆ। ਬਾਕੀ ਇਹਦੇ ਬਾਰੇ ਕੋਈ ਫੋਨ ਲਾ ਕੇ ਪੁੱਛ ਲੈ ਕੀ ਰੇਟ ਹੈ ਇਹਦਾ, ਕੀ ਉਮਰ ਹੈ ਜਾਂ ਕੀ ਗਾਂ ਬਣੀ ਆ ਜਾਂ ਨਹੀਂ ਬਣੀ। ਕੋਈ ਵੀਰ ਫੋਨ ਲਾ ਕੇ ਇਹਦੇ ਬਾਰੇ ਪੁੱਛ ਲੈ ਸਾਰਾ। ਤੇ ਬਾਕੀ ਵੀਰ ਜੀ ਹੋਰ ਕੁਛ ਕਹਿਣਾ ਫਿਰ?
ਹਾਂਜੀ, ਬਸ ਵੀਰ ਜੀ ਇੰਨਾ ਕੁ ਕਹਿਣਾ ਵੀ ਜਿਹੜਾ ਵੀਰ ਭਰਾ ਹੋਵੇ ਆਪਣੀ ਤਸੱਲੀ ਕਰਕੇ ਖੜੇ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਬਾਕੀ ਕੋਈ ਵੀ ਵੀਰ ਆਵੇ ਇੱਥੇ ਆਪਣੀ ਤਸੱਲੀ ਕਰਕੇ ਵੇਖ ਚਾਖ ਕੇ ਆਪਣੀ ਸਮਝ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।